ਸਭ ਤੋਂ ਪਹਿਲਾਂ ਮੈਂ ਸੇਵਾ ਕਲੱਬ ਬੇਗੋਵਾਲ ਨੂੰ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਕਿ ਅੱਜ ਉਹਨਾਂ ਬਹੁਤ ਵਧੀਆ ਪ੍ਰੋਜੈਕਟ ਲਾਇਆ, ਜਿਹਦੇ ਵਿੱਚ ਵੇਖੋ ਮੇਨ ਸਰਦਾਰ ਵਿਰਸਾ ਸਿੰਘ ਚੇਅਰਮੈਨ ਸਾਡੇ, ਪ੍ਰੈਜ਼ੀਡੈਂਟ ਰਾਣਾ ਸਾਹਿਬ, ਕੱਲਾ ਕੱਲਾ ਲਾਇਨ ਮੈਂਬਰ, ਜਿੰਨੇ ਮੇਰੇ ਲਾਇਨ ਮੈਂਬਰ ਨੇ, ਕੱਲਾ ਕੱਲਾ ਲਾਇਨ ਮੈਂਬਰ ਆ, ਸਾਰਿਆਂ ਦੇ ਸਹਿਯੋਗ ਸਦਕਾ ਲਾਇਆ ਗਿਆ। ਸਭ ਤੋਂ ਖੁਸ਼ੀ ਦੀ ਗੱਲ ਹੈ ਕਿ ਸੰਤ ਬਾਬਾ ਪ੍ਰੇਮ ਸਿੰਘ ਦੀ ਧਰਤੀ ਤੇ ਉਹਨਾਂ ਦੀ ਕਿਰਪਾ ਸਦਕਾ ਹੀ ਸਾਰੇ ਕੰਮ ਹੋ ਰਹੇ ਨੇ। ਤੇ ਇਹ ਸਾਡਾ ਬੇਗੋਵਾਲ ਦਾ ਸਭ ਤੋਂ ਵੱਡਾ ਕਲੱਬ ਹੈ ਤੇ ਜਿਹਦੀ ਕਿ ਡਿਸਟ੍ਰਿਕਟ ਨੂੰ ਬਹੁਤ ਵੱਡੀ ਦੇਣ ਹੈ। ਜਿਹਨੇ ਜੇ ਮੈਂ ਕਹਿ ਲਵਾਂ, ਅੱਜ ਤੱਕ ਡਿਸਟ੍ਰਿਕਟ ਸਭ ਤੋਂ ਵੱਧ ਪ੍ਰੋਜੈਕਟ ਵੀ ਇਹਨਾਂ ਹੀ ਕੀਤੇ ਨੇ। ਮੈਨੂੰ ਖੁਸ਼ੀ ਹੁੰਦੀ ਹੈ ਕਿ ਮੈਂ ਬੇਗੋਵਾਲ ਹੋਣ ਦੇ ਨਾਤੇ ਗਵਰਨਰ, ਕਿ ਇਹਨਾਂ ਮੇਰੀ ਬਹੁਤ ਸ਼ਾਨ ਵਧਾਈ ਹੈ ਇਸ ਕਲੱਬ ਨੇ। ਇਸ ਕਲੱਬ ਸਦਕਾ ਹੀ ਸਾਡਾ ਡਿਸਟ੍ਰਿਕਟ ਵਿੱਚ ਨਾਂ ਹੈਗਾ ਤੇ ਮੈਂ ਇਹਨਾਂ ਸਾਰਿਆਂ ਨੂੰ ਵਧਾਈ ਦੇਣਾ ਚਾਹੁੰਦਾ। ਬਾਕੀ ਮੈਂ ਇੱਕ ਗੱਲ ਦੱਸਣਾ ਚਾਹੁੰਦਾ ਕਿ 321 ਡੀ ਕੋਲੋਂ ਮਾਰਚ ਦੇ ਪਹਿਲੇ ਹਫਤੇ 1000 ਫ੍ਰੀ ਆਪਰੇਸ਼ਨ ਕਰਾਏ ਜਾਣਗੇ। ਵੱਧ ਤੋਂ ਵੱਧ ਮਰੀਜ਼ ਕੱਢੋ ਕਿ ਜਿਹੜੇ ਕਿ ਆਪਾਂ ਪ੍ਰੋਪਰ ਸੇਵਾ ਕਰ ਸਕੀਏ, ਕਿਉਂਕਿ ਇਹ ਪਰਮਾਤਮਾ ਦਾ ਦਿੱਤਾ ਹੀ ਹੈ। ਵੇਖੋ, ਮੇਰੇ ਕੋਲ 60 ਲੱਖ ਦਾ ਬਜਟ ਹੈ। ਇਹ ਕੁਦਰਤ ਜਦੋਂ ਵੱਲ ਹੋਵੇ, ਗੁਰੂਆਂ ਦੀ ਕਿਰਪਾ ਹੋਵੇ, ਸੰਤਾਂ ਦੀ ਕਿਰਪਾ ਹੋਵੇ, ਆਪਣੇ ਆਪ ਹੀ ਐਮਜੇ ਬਣੀ ਜਾ ਰਹੇ ਨੇ। ਆਹ 60 ਲੱਖ ਰੁਪਏ ਦੇ ਪ੍ਰੋਜੈਕਟ ਵੀ ਸਾਨੂੰ ਆਪਣੇ ਆਪ ਹੀ ਆਫਰ ਆਈ। ਇਹ ਸਾਰੀ ਉਹਦੀ ਕਿਰਪਾ ਹੈ, ਉਹਦੀ ਕਿਰਪਾ ਤੋਂ ਬਗੈਰ ਪੱਤਾ ਨਹੀਂ ਹਿਲਦਾ। ਤੇ ਮੈਂ ਇਲਾਕਾ ਨਿਵਾਸੀਆਂ ਨੂੰ, 321 ਡੀ ਨੂੰ, ਕੱਲੇ ਕੱਲੇ ਕਲੱਬ ਨੂੰ ਕਹਿਣਾ ਚਾਹੁੰਦਾ ਵੀ ਫਰਵਰੀ ਦੇ ਮਹੀਨੇ ਵੱਧ ਤੋਂ ਵੱਧ ਕੈਂਪ ਲਾ ਕੇ ਮਰੀਜ਼ ਕੱਢੋ, ਜਿਹੜੇ ਕਿ ਆਪਾਂ ਮਾਰਚ ਦੇ ਪਹਿਲੇ ਹਫਤੇ ਵੱਧ ਤੋਂ ਵੱਧ ਲੋਕਾਂ ਦੀ ਸੇਵਾ ਕਰ ਸਕੀਏ, ਜਿਹੜੀ ਕਿ ਪਰਮਾਤਮਾ ਕਰੇ ਸਾਡੇ ਸਾਰੇ ਲਾਇਨ ਕਲੱਬ ਦੇ ਹੱਥਾਂ 'ਚ ਵੱਧ ਤੋਂ ਵੱਧ ਸੇਵਾ ਹੋਵੇ। ਬਾਕੀ ਜਿਹੜਾ ਮੇਰਾ ਇਹ ਕਲੱਬ ਸੇਵਾ ਕਲੱਬ ਹੈ, ਸਰਦਾਰ ਵਿਰਸਾ ਸਿੰਘ ਸਾਡੇ ਡਿਸਟ੍ਰਿਕਟ ਦੇ ਚੇਅਰਮੈਨ ਨੇ। ਇਹਨਾਂ ਪੌਦਿਆਂ ਦੇ, ਸਭ ਪੌਦਿਆਂ ਦੇ ਜਿੰਨੇ ਪ੍ਰੋਜੈਕਟ ਲਾਏ ਨੇ, ਡਿਸਟ੍ਰਿਕਟ ਦਾ ਰਿਕਾਰਡ ਤੋੜਤਾ ਹੈ। ਜਿੰਨੀ ਵੀ ਤਾਰੀਫ ਕੀਤੀ ਜਾਵੇ ਉਨੀ ਥੋੜ੍ਹੀ ਹੈ। ਕਲੱਬ ਦੀ ਬਹੁਤ ਵੱਡੀ ਦੇਣ ਹੈ। ਪਰਮਾਤਮਾ ਕਰੇ ਇਸ ਕਲੱਬ ਉੱਤੇ ਇਦਾਂ ਹੀ ਪਰਮਾਤਮਾ ਦੀ ਕਿਰਪਾ ਰਹੇ, ਜਿਹੜੇ ਕਿ ਵੱਧ ਤੋਂ ਵੱਧ ਇਹ ਸੇਵਾ ਦੇ ਪ੍ਰੋਜੈਕਟ ਲਾ ਸਕਣ ਤੇ ਆਪਾਂ ਆਪਣੇ ਇਲਾਕੇ ਦੀ, ਆਪਾਂ ਲਾਇਨ ਕਲੱਬ ਦੀ ਵੱਧ ਤੋਂ ਵੱਧ ਸੇਵਾ ਕਰ ਸਕੀਏ।
ਸਰ, ਅੱਜ ਦਾ ਜਿਹੜਾ ਪ੍ਰੋਜੈਕਟ ਲਾਇਆ ਗਿਆ?
ਅੱਜ ਲਾਇਨਜ਼ ਕਲੱਬ ਬੇਗੋਵਾਲ ਸੇਵਾ ਵੱਲੋਂ ਆਈ ਚੈੱਕਅਪ ਕੈਂਪ ਲਗਾਇਆ ਗਿਆ ਜੀ, ਹਿੰਦ ਹਸਪੀਟਲ ਦੇ ਸਹਿਯੋਗ ਦੇ ਨਾਲ। ਹਿੰਦ ਹਸਪੀਟਲ ਜੋ ਕਿ ਬੇਗੋਵਾਲ ਦੇ ਵਿੱਚ ਬਹੁਤ ਪੁਰਾਣਾ ਹੈ ਤੇ ਹੁਣ ਇੱਥੇ ਹੀ ਅੱਖਾਂ ਦੇ ਆਪਰੇਸ਼ਨ ਹੁੰਦੇ ਨੇ। ਤੇ ਸਾਡੇ ਡਾਕਟਰ ਸਾਹਿਬ ਪਰਮਿੰਦਰ ਸਿੰਘ ਥਿੰਦ ਜੀ, ਉਹਨਾਂ ਨਾਲ ਸਾਡਾ ਬਹੁਤ ਪਿਆਰ ਹੈ ਤੇ ਅਸੀਂ ਜਿੰਨੇ ਵੀ ਪ੍ਰੋਜੈਕਟ ਲਾਉਂਦੇ ਆ, ਉਹਨਾਂ ਦੇ ਸਹਿਯੋਗ ਦੇ ਨਾਲ ਲਾਉਂਦੇ ਆ।
ਤੇ ਸਾਡੇ ਡਿਸਟ੍ਰਿਕਟ 321 ਡੀ ਦੇ ਗਵਰਨਰ ਸਾਹਿਬ ਸਰਦਾਰ ਰਛਪਾਲ ਸਿੰਘ ਬੱਚਾ ਜੀ ਵੀ ਜੀ, ਉਹਨਾਂ ਦੀ ਰਹਿਨੁਮਾਈ ਹੇਠ ਹੋ ਰਹੇ ਨੇ ਜੀ, ਕਿਉਂਕਿ ਗਵਰਨਰ ਸਾਹਿਬ ਨੇ 321 ਡੀ ਦਾ ਨਾਮ ਬੁਲੰਦੀਆਂ ਤੇ ਲਿਆਂਦਾ ਹੈ, ਤੇ ਉਹਦੇ ਨਾਲ ਬੇਗੋਵਾਲ ਸੰਤ ਬਾਬਾ ਪ੍ਰੇਮ ਸਿੰਘ ਦੀ ਕਿਰਪਾ ਦੇ ਨਾਲ ਸਾਰਾ ਕੁਝ ਹੋ ਰਿਹਾ ਜੀ। ਸਾਡੇ ਗਵਰਨਰ ਸਾਹਿਬ ਨੇ 321 ਡੀ ਇਸ ਟਾਈਮ ਤੇ ਪਹਿਲੇ ਨੰਬਰ ਤੇ ਚੱਲ ਰਿਹਾ ਜੀ, ਜੋ ਕਿ ਬਹੁਤ ਵੱਡੀ ਦੇਣ ਹੈ।
ਠੀਕ ਹੈ ਸਰ।
ਲਾਇਨਸ ਕਲੱਬ ਸੇਵਾ ਵੱਲੋਂ ਹੋਰ ਕਿਹੜੇ ਮਿਸ਼ਨ ਚਲਾਏ ਜਾ ਰਹੇ ਨੇ?
Okay sir.
Lion club Begowal ਸੇਵਾ ਵੱਲੋਂ ਸਾਡਾ ਇੱਕ ਪਰਮਾਨੈਂਟ ਸ਼ੂਗਰ ਚੈੱਕਅਪ ਦਾ ਕੈਂਪ ਹੈ ਜੀ ਤੇ ਫੂਡ ਫੋਰ ਹੰਗਰ ਦਾ। ਹੋਰ ਵੀ ਦੋ ਚਾਰ ਬੱਚੇ ਨੇ, ਉਹਨਾਂ ਨੂੰ ਵੀ ਆਪਾਂ ਮਤਲਬ ਕਿ ਉਹਨਾਂ ਦੀਆਂ ਫੀਸਾਂ ਤੇ ਹੋਰ ਵੀ ਉਹਨਾਂ ਦਾ ਜੋ ਵੀ ਸਕੂਲ ਦੀ ਫੀਸ ਉਹ ਦੇ ਰਹੇ ਹਾਂ।
ਆ ਗਿਆ, ਦੀ ਲੋੜ ਨਹੀਂ।
ਮੈਸੇਜ ਇਹ ਹੀ ਦੇਣਾ ਚਾਹੁੰਦੇ ਹਾਂ ਜੀ ਸਾਡੇ ਸਾਰੇ ਹੀ ਦੋਸਤਾਂ ਨੂੰ, ਲਾਇਨ ਕਲੱਬਾਂ ਜਿੱਦਾਂ ਕੰਮ ਕਰਦੀਆਂ ਨੇ, ਆਪਾਂ ਨੂੰ ਆਪਣਾ ਆਸੇ-ਪਾਸੇ ਦੇਖਣਾ ਚਾਹੀਦਾ ਵੀ ਜੇ ਕੋਈ ਗਰੀਬ ਹੈ ਜਾਂ ਉਹ ਫੀਸ ਨਹੀਂ ਦੇ ਸਕਦਾ ਜਾਂ ਉਹਦੇ ਕੋਲ ਰਾਸ਼ਨ ਹੈ, ਪਹਿਲਾਂ ਆਪਣੇ ਅਸੀਂ ਆਲਾ ਦੁਆਲਾ ਸੁਧਾਰ ਕਰੀਏ, ਫਿਰ ਅਸੀਂ ਬਾਹਰ ਜਾਈਏ। ਜੈ।
ਗੱਲ ਅੱਖਾਂ ਦੇ ਹੋਰ ਕੀ?
ਅੱਖਾਂ ਦਾ ਬਹੁਤ ਹੁੰਦਾ ਹੈ ਦਿਖਾਈ।
ਹਾਂਜੀ।
ਅੱਜ ਦੇ ਮਿਸ਼ਨ ਲੈ ਕੇ ਕੀ ਕਹਿਣਾ ਚਾਹੁੰਦੇ?
ਹਾਂਜੀ, ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਬੇਗੋਵਾਲ ਵਿਖੇ ਲਾਇਨਸ ਕਲੱਬ ਸੇਵਾ ਦੀ ਰਹਿਨੁਮਾਈ ਹੇਠ ਇੱਕ ਅੱਖਾਂ ਦਾ ਕੈਂਪ ਲਗਾ ਰਹੇ ਹਾਂ। ਇਸ ਕੈਂਪ ਵਿੱਚ ਮਰੀਜ਼ਾਂ ਦਾ ਚੈੱਕਅਪ ਕਰ ਰਹੇ ਨੇ, ਲੋੜਵੰਦ ਮਰੀਜ਼ਾਂ ਨੂੰ ਅਸੀਂ ਦਵਾਈਆਂ, ਜੋ ਵੀ ਉਹਨਾਂ ਨੂੰ ਸਲਾਹ ਹੋਰ ਦੇ ਰਹੇ ਹਾਂ। ਤੇ ਇਹ ਇੱਕ ਜਾਗਰੂਕਤਾ ਕੈਂਪ ਹੈ, ਕਿਉਂਕਿ ਆਮ ਲੋਕਾਂ ਨੂੰ ਬਿਮਾਰੀਆਂ ਦਾ ਨਹੀਂ ਪਤਾ ਹੁੰਦਾ ਕਿ ਉਹਨਾਂ ਨੂੰ ਕੀ ਬਿਮਾਰੀ ਆ। ਘਰ 'ਚ ਬੈਠੇ ਰਹਿੰਦੇ ਆ ਤਾਂ ਉਹ ਸੋਚਦੇ ਵੀ ਕੈਂਪ ਲੱਗੇਗਾ, ਜਾਵਾਂਗੇ। ਕੈਂਪ ਤੇ ਬਹੁਤ ਸਾਰੇ ਮਰੀਜ਼, ਜ਼ਿਆਦਾਤਰ ਵੱਡੇ ਕੈਂਪਾਂ 'ਚ ਜ਼ਿਆਦਾ ਮਰੀਜ਼ ਹੁੰਦੇ ਆ, ਤਾਂ ਡਾਕਟਰ ਵੀ ਸਹੀ ਤਰ੍ਹਾਂ ਉਹਨੂੰ ਸਲਾਹ ਨਹੀਂ ਦੇ ਪਾਉਂਦਾ। ਅੱਜ ਦੇ ਕੈਂਪ ਦਾ ਮੁੱਖ ਮੰਤਵ ਹੈ ਲੋਕਾਂ ਵਿੱਚ ਜਾਗਰੂਕਤਾ ਪੈਦਾ ਕਰਨੀ। ਮੇਰੇ ਨਾਲ ਹੀ ਹੁਣ ਸਰਦਾਰ ਜੀ ਬੈਠੇ ਆ, ਇਹਨਾਂ ਦੀ ਸ਼ੂਗਰ ਇਹ ਦੱਸ ਰਿਹਾ 400 ਸ਼ੂਗਰ ਆ। ਇਹ ਸ਼ੂਗਰ ਤੇ ਬਲੱਡ ਪ੍ਰੈਸ਼ਰ ਆਪਣੇ ਅੱਖਾਂ ਦੇ ਪਰਦਿਆਂ ਦਾ ਬਹੁਤ ਨੁਕਸਾਨ ਕਰਦੀ ਹੈ ਤੇ ਆਪਣੀ ਨਜ਼ਰ ਨੂੰ ਖਾ ਜਾਂਦੀ ਹੈ। ਸੋ ਅੱਜ ਅਸੀਂ ਕੈਂਪ ਵਿੱਚ ਮਰੀਜ਼ ਚੈੱਕ ਵੀ ਕਰ ਰਹੇ ਹਾਂ, ਉਹਨਾਂ ਨੂੰ ਦੱਸ ਵੀ ਰਹੇ ਹਾਂ ਵੀ ਕਿਸ ਤਰ੍ਹਾਂ ਦਾ ਆਪਣਾ ਖਾਣਾ ਖਾਣਾ ਚਾਹੀਦਾ ਤਾਂ ਕਿ ਉਹਨਾਂ ਦਾ ਸ਼ੂਗਰ ਬਲੱਡ ਪ੍ਰੈਸ਼ਰ ਕੰਟਰੋਲ ਰਹੇ ਤੇ ਅੱਖਾਂ ਦੀ ਨਜ਼ਰ ਲੰਬੇ ਸਮੇਂ ਤੱਕ ਤੰਦਰੁਸਤ ਰਹੇ। ਸਾਡੇ ਇੱਥੇ ਇਹ ਸਾਰਾ ਜਿਹੜਾ ਅੱਜ ਦਾ ਕੈਂਪ ਆ, ਬੇਗੋਵਾਲ ਥਿੰਦ ਅੱਖਾਂ ਦੇ ਹਸਪਤਾਲ ਦੇ ਸਹਿਯੋਗ ਨਾਲ ਅਸੀਂ ਕਰ ਰਹੇ ਹਾਂ। ਤੇ ਬੇਗੋਵਾਲ ਥਿੰਦ ਅੱਖਾਂ ਦੇ ਹਸਪਤਾਲ ਵਿੱਚ ਅਸੀਂ ਸਾਰੀਆਂ ਹੁਣ ਸਹੂਲਤਾਂ ਪ੍ਰਦਾਨ ਕਰ ਰਹੇ ਹਾਂ। ਚਿੱਟੇ ਮੋਤੀਏ ਦਾ ਆਪਰੇਸ਼ਨ ਅੱਗੇ ਹੀ ਚੱਲ ਰਿਹਾ ਸੀਗਾ, ਹੁਣ ਅੱਗੇ ਤੋਂ ਕੋਰਨੀਆ, ਜਿਹਨੂੰ ਆਪਾਂ ਪੁਤਲੀ ਕਹਿੰਦੇ, ਉਹਦੀਆਂ ਡਾਕਟਰ ਵੀ ਜੁਆਇਨ ਕਰ ਰਿਹਾ ਵਾ ਤੇ ਪਰਦਿਆਂ ਦਾ ਡਾਕਟਰ ਆਲਰੇਡੀ, ਪਿਛਲੇ ਅੱਖਾਂ ਦੇ ਪਿਛਲੇ ਪਰਦਿਆਂ ਦਾ ਡਾਕਟਰ ਆਲਰੇਡੀ ਜੁਆਇਨ ਕਰ ਗਿਆ ਹੈ।
ਇਹ ਸਾਰੀਆਂ ਸਹੂਲਤਾਂ ਆਮ ਤੌਰ ਤੇ ਸ਼ਹਿਰਾਂ ਵਿੱਚ ਵੀ ਵੱਡੇ ਹਸਪਤਾਲਾਂ 'ਚ ਹੀ ਅਵੇਲੇਬਲ ਹੈ। ਸਾਰੇ ਛੋਟੇ ਹਸਪਤਾਲਾਂ ਵਿੱਚ ਉੱਥੇ ਵੀ ਸਹੂਲਤਾਂ ਉਪਲਬਧ ਨਹੀਂ ਹਨ। ਡਾਕਟਰ ਥੋੜ੍ਹੀ ਜਿਹੀ ਹਿਚਕਚਾਉਂਦੇ ਆ ਛੋਟੇ ਕਸਬੇ ਵਿੱਚ ਆਉਣ ਲਈ, ਪਰ ਅਸੀਂ ਪੂਰਾ ਜ਼ੋਰ ਲਾਇਆ ਹੋਇਆ ਵੀ ਇੱਥੇ ਸਾਰੀਆਂ ਸਹੂਲਤਾਂ ਬੇਗੋਵਾਲ ਸੰਤ ਬਾਬਾ ਪ੍ਰੇਮ ਸਿੰਘ ਦੀ ਧਰਤੀ ਤੇ ਉਪਲਬਧ ਕਰਾਉਣੀਆਂ ਹਨ। ਤੇ ਇਹਦੇ ਵਿੱਚ ਮੈਨੂੰ ਲਾਇਨਜ਼ ਕਲੱਬ ਦਾ ਬਹੁਤ ਸਹਿਯੋਗ ਆ, ਲਾਇਨਜ਼ ਕਲੱਬ ਸੇਵਾ, ਦੂਸਰੇ ਲਾਇਨਜ਼ ਕਲੱਬ ਵਿਸ਼ਵਾਸ। ਸਾਡੇ ਦੇਖੋ ਗਵਰਨਰ ਸਾਹਿਬ ਇੱਥੇ ਇਸ ਕੈਂਪ ਵਿੱਚ ਉਚੇਚੇ ਤੌਰ ਤੇ ਪਹੁੰਚੇ ਆ। ਸਾਡੇ ਇਹਨਾਂ ਨਾਲ ਪੁਰਾਣੇ ਵੀ ਸੰਬੰਧ ਹੈਗੇ ਆ, ਲੇਕਿਨ ਗਵਰਨਰ ਹੋਣ ਦੇ ਨਾਤੇ, ਔਰ ਸਾਨੂੰ ਮਾਣ ਹੈ ਕਿ ਗਵਰਨਰ ਸਾਹਿਬ 321 ਡੀ ਦੇ ਗਵਰਨਰ ਬੇਗੋਵਾਲ ਤੋਂ ਹੀ ਬਿਲੋਂਗ ਕਰਦੇ ਆ, ਤੇ ਇਹਨਾਂ ਦਾ ਬੜਾ ਹੱਥ ਆ ਸਾਡੇ ਉੱਪਰ। ਤਾਂ ਇਹਨਾਂ ਨੇ ਇੱਕ ਪ੍ਰੋਗਰਾਮ ਲਿਖਿਆ ਹੈ ਕਿ ਮਾਰਚ ਤੱਕ ਅਸੀਂ ਇਹਨਾਂ ਕੋਲ ਫਿਕਸ ਗਿਣਤੀ ਦਿੱਤੀ ਹੈ ਵੀ ਉੱਥੋਂ ਤੱਕ ਅਸੀਂ ਚਿੱਟੇ ਮੋਤੀਏ ਦੇ ਗਰੀਬ ਲੋਕਾਂ ਦੇ, ਲੋੜਵੰਦ ਗਰੀਬ ਲੋਕਾਂ ਦੇ ਆਪਰੇਸ਼ਨ ਕਰਾਉਣੇ ਹਨ। ਤਾਂ ਮੈਂ ਐਪਰੀਸ਼ੀਏਟ ਕਰਦਾ ਕਿ ਇਹਨਾਂ ਦੀ ਬਹੁਤ ਤਕੜੀ ਦੇਣ ਆ। ਦੇਖੋ, ਆਪਾਂ ਦਾਨ ਕਰਦੇ ਹਾਂ, ਕਿਸੇ ਨੂੰ ਕੱਪੜਾ ਦੇ ਦਿਆਂਗੇ ਜਾਂ ਕੁਛ ਵੀ, ਉਹ ਕੁਛ ਫਟ ਜਾਏਗਾ, ਕੁਛ ਟਾਈਮ ਨਾਲ ਉਹ ਚਲਾ ਜਾਏਗਾ। ਇੱਕ ਐਜੂਕੇਸ਼ਨ, ਇੱਕ ਅੱਖਾਂ ਦਾ ਜਿਹੜਾ ਕੋਈ ਕਿਸੇ ਨੂੰ ਨਜ਼ਰ ਦਾ ਦਾਨ ਦੇਣਾ, ਇਸ ਤੋਂ ਵੱਡਾ ਦਾਨ ਕੋਈ ਨਹੀਂ ਹੈ। ਦੂਸਰੇ ਨੰਬਰ ਤੇ ਐਜੂਕੇਸ਼ਨ ਆਉਂਦੀ ਆ। ਸੋ ਮੈਂ ਐਪਰੀਸ਼ੀਏਟ ਕਰਦਾ ਵਾਂ, ਬਾਕੀ ਸਾਰਿਆਂ ਨੂੰ ਅਪੀਲ ਕਰਦਾ ਕਿ ਸਾਰੇ ਇਹਨਾਂ ਲੋਕਾਂ ਦਾ ਸਾਥ ਦਿਓ, ਸੇਵਾ ਕਰਦੇ ਆਪਾਂ ਸਾਰੇ। ਇਹ ਨਹੀਂ ਵੀ ਆਪਾਂ ਸੇਵਾ 'ਚ ਆਪਾਂ ਸਿਰਫ ਉਹ ਸੇਵਾ ਦਾ ਲਾਭ ਹੀ ਉਠਾਉਣਾ, ਆਪਾਂ ਕੋਸ਼ਿਸ਼ ਕਰੀਏ ਜੇ ਲੋਕ ਇਹੋ ਜਿਹੀ ਸੇਵਾ ਕਰਦੇ ਉਹਨਾਂ ਨੂੰ ਵੱਧ ਤੋਂ ਵੱਧ ਸਪੋਰਟ ਕਰੀਏ। ਉਹ ਸਪੋਰਟ ਕਈ ਤਰ੍ਹਾਂ ਹੋ ਜਾਂਦੀ ਕਿ ਉਹਨਾਂ ਨੂੰ ਆਪਾਂ ਫਿਜ਼ੀਕਲੀ ਉਹ ਸੇਵਾ 'ਚ ਯੋਗਦਾਨ ਪਾਈਏ, ਮੋਨੇਟਰੀ ਲੈਵਲ ਤੇ ਯੋਗਦਾਨ ਪਾਈਏ, ਜਾਂ ਉਸੇ ਤਰ੍ਹਾਂ ਸਪੋਰਟ ਕਰੀਏ, ਇਹਨਾਂ ਦਾ ਜਿਹੜਾ ਸੰਦੇਸ਼ ਉਹਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਈਏ। ਸੋ ਇੰਨਾ ਕਹਿੰਦਿਆਂ ਹੋਇਆਂ ਮੈਂ ਸਾਰਿਆਂ ਦਾ ਧੰਨਵਾਦ ਕਰਦਾ।